ਜੰਡਿਆਲਾ ਗੁਰੂ ਦੇ ਦਰਸ਼ਨੀ ਬਾਜ਼ਾਰ ਵਿੱਚ ਲੱਗੀ ਅੱਗ। ਬੀਤੀ ਰਾਤ ਜੰਡਿਆਲਾ ਗੁਰੂ ਦੇ ਦਰਸ਼ਨੀ ਬਾਜ਼ਾਰ ਵਿੱਚ ਸਥਿਤ ਇੱਕ ਬਜਾਜੀ ਦੀ ਦੁਕਾਨ ਨੂੰ ਅੱਗ ਲੱਗ ਗਈ, ਜਿਸ ਵਿੱਚ ਦੁਕਾਨ 'ਤੇ ਪਿਆ ਲੱਖਾਂ ਰੁਪਈਆਂ ਦਾ ਮਾਲ ਸੜ ਕੇ ਸਵਾਹ ਹੋ ਗਿਆ। ਦੁਕਾਨਦਾਰਾਂ ਨੇ ਮਿਲ ਕੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੈ।
ਇਹ ਬਿਜਲੀ ਦੀਆਂ ਤਾਰਾਂ ਕੋਈ ਸਪਾਰਕ ਕਰਦੀਆਂ ਪਈਆਂ ਸੀ। ਹੁਣ ਜਾਂ ਨਾ ਜਾਣੇ ਬਿਜਲੀ ਕਰਕੇ ਲੱਗੀ ਆ ਜਾਂ ਕੋਈ ਹੋਰ ਕਾਰਨ ਆ, ਇਹਦਾ ਨਹੀਂ ਪਤਾ ਲੱਗਾ, ਪਰ ਜਿਹੜੀਆਂ ਬਿਜਲੀ ਦੀਆਂ ਤਾਰਾਂ ਸੀ, ਇਹ ਸਾਰੀਆਂ ਸਪਾਰਕ ਕਰਦੀਆਂ ਪਈਆਂ ਸੀ ਤੇ ਲੱਗਦਾ ਤੇ ਸ਼ਾਰਟ ਸਰਕਟ ਹੋਇਆ, ਬਾਕੀ ਹੋਰ ਨਹੀਂ ਕੋਈ ਜ਼ਿਆਦਾ। ਹਾਂ, ਬਿਲਕੁਲ, ਬਹੁਤ ਵਧੀਆ ਮੁੰਡਿਆਂ ਨੇ ਸੇਵਾ ਕੀਤੀ ਆ। ਇੱਕ ਇੱਥੇ ਸੇਵਾ ਸ਼ਕਤੀ ਹੈ, ਇੱਥੇ ਸੇਵਾ ਸ਼ਕਤੀ ਵਾਲੇ ਮੁੰਡੇ ਆਏ ਆ, ਇਹਨਾਂ ਨੇ ਬਹੁਤ ਸੇਵਾ ਕੀਤੀ ਆ ਔਰ ਇਹਨਾਂ ਦੇ ਫ੍ਰੀ ਜੋ ਵੀ ਹੈਗਾ ਇਹਨਾਂ ਨੇ ਕੀਤਾ ਹੈ। ਅੰਮ੍ਰਿਤਸਰ ਤੋਂ ਤੇ ਇੱਕ ਕੁਛ ਇੱਕ ਗੱਡੀ ਇਹਨਾਂ ਨੂੰ ਆਈ ਹੈ ਜੀ ਔਰ Fire ਬ੍ਰਿਗੇਡ ਬਹੁਤ ਵਧੀਆ ਟਾਈਮ ਸਿਰ ਪਹੁੰਚੀ ਆ ਤੇ ਬਾਕੀ ਸਾਰੇ ਦਰਸ਼ਨੀ ਬਾਜ਼ਾਰ ਨੇ ਪੂਰਾ ਸਹਿਯੋਗ ਦਿੱਤਾ ਔਰ ਪਹਿਲਾਂ ਤੋਂ ਹੀ ਸ਼ੁਰੂ ਕਰ ਦਿੱਤਾ ਗਿਆ ਵੀ ਪਾਣੀ ਦਾ, ਜੋ ਵੀ ਬਾਲਟੀਆਂ ਅੱਗੇ ਹੱਥ ਕੋਈ ਚੀਜ਼ ਆਈ, ਸਾਰਿਆਂ ਨੇ ਭੱਜ ਕੇ ਇਹਦਾ ਸਾਰਿਆਂ ਨੇ ਕੀਤਾ।
ਦੁਕਾਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਦੁਕਾਨ ਤੇ ਕਾਫੀ ਹੋ ਜਾਣਾ ਸੀ ਪਰ ਬਚਾ ਲਿਆ ਗਿਆ। ਪਰ ਇੱਕ ਦੁਕਾਨ ਕੱਪੜੇ ਦੀ ਜਲੀ ਆ, ਇੱਕ ਅੰਦਰ ਮੋਬਾਈਲਾਂ ਦੀ ਦੁਕਾਨ ਸੀ, ਇੱਕ ਉਹਨੂੰ ਨੁਕਸਾਨ ਹੋਇਆ, ਇੱਕ ਉੱਪਰ ਰਿਹਾਇਸ਼ੀ, ਉਹਦਾ ਕਾਫੀ ਨੁਕਸਾਨ
ਦੁਕਾਨ ਹੈ ਉਹਦਾ ਇਹਨਾਂ ਦੀ ਦੁਕਾਨ ਸੀ, ਕਿਰਾਏ ਤੇ ਲਈ ਅਬਦੁਲ ਰਸ਼ੀਦ ਹੋਣਾ ਨੇ, ਇਹ ਮੁਸਲਮਾਨ ਹੈ, ਬਜਾਜੀ ਦੁਕਾਨ ਕਰਦੇ।
ਹੋਇਆ। ਦੇਵ ਮੋਬਾਈਲ, ਦੇਵ ਮੋਬਾਈਲ
9:30, 9:45 ਵਜੇ ਦੇ ਕਰੀਬ ਦੁਕਾਨ ਨੂੰ ਅਚਾਨਕ ਅੱਗ ਲੱਗ ਗਈ ਹੈ।
ਇੱਕ ਨਾਲ ਕੱਪੜੇ ਦੀ ਦੁਕਾਨ ਸੀ, ਉਹ ਕੁਛ ਟਾਈਮ ਪਹਿਲਾਂ ਉਹਨਾਂ ਨੇ ਪਾਈ ਆ, ਇਹਨਾਂ ਨੇ ਕੁਛ ਟਾਈਮ ਪਹਿਲਾਂ ਨਹੀਂ, ਹਾਲੇ ਪਾਈ ਮਹੀਨਾ 2 ਮਹੀਨੇ ਪਹਿਲਾਂ ਹੀ, ਉਹਦਾ ਨੁਕਸਾਨ ਕਾਫੀ ਹੋ ਗਿਆ।
ਠੀਕ ਹੈ ਜੀ, ਮੌਕੇ ਤੇ ਪੁਲਿਸ ਪਹੁੰਚ ਗਈ ਹੈ। ਤੇ ਆਂਢ ਗੁਆਂਢ ਨੇ ਸਾਰੇ ਆਪਣੇ ਵਧੀਆ ਢੰਗ ਨਾਲ ਸਹਿਯੋਗ ਦੇ ਕੇ ਉਸ ਅੱਗ ਤੇ ਕੰਟਰੋਲ ਕਰ ਲਿਆ ਜੀ।
ਨਵਿਆ ਨਹੀਂ ਨਹੀਂ।
Fire ਬ੍ਰਿਗੇਡ ਜਿਹੜੀ ਉਹ ਟਾਈਮ ਸਿਰ ਆ ਗਈ ਹੈ। ਤੇ ਬਾਕੀ ਥੋੜ੍ਹਾ ਜਿਹਾ ਇਹ ਜ਼ਰੂਰ ਹੈ, ਇਹ ਮੈਂ ਸ਼ਹਿਰ ਵਾਸੀਆਂ ਵੱਲੋਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਇੱਕ ਤੇ ਬਿਜਲੀ ਦਾ ਸਰਕਟ ਆ, ਉਹ ਠੀਕ ਢੰਗ ਨਾਲ ਨਹੀਂ ਚੱਲ ਰਿਹਾ, ਕਿਉਂਕਿ ਇਹ ਜ਼ਿਆਦਾ ਮਤਲਬ ਇਹ ਤੋਂ ਹੀ ਵਿਚਾਰ ਬਣਦਾ ਵੀ ਜਿਹੜੀ ਇਹ ਬਿਜਲੀ ਦੇ ਸਰਕਟ ਕਰਕੇ ਹੀ ਹੋਇਆ। ਇਹ ਜ਼ਰੂਰੀ ਇਹਨੂੰ ਨੁਕਸਾਨ ਤਾਂ ਹੁਣ ਉਹ ਦੱਸੇਗਾ ਜੇ ਜੋ ਘਬਰਾਇਆ ਹੋਇਆ, ਉਹ ਪੁੱਛਾਂਗੇ ਉਹਦੇ ਕੋਲ ਵੀ ਕਿੰਨਾ ਕੁ ਨੁਕਸਾਨ ਹੋਇਆ। ਬਜਾਜੀ ਦੀ ਦੁਕਾਨ ਹੈ, ਇਹ ਉਹਨੂੰ ਪਤਾ ਕਰਾਂਗੇ ਵੀ ਕਿੰਨਾ ਕੁ ਨੁਕਸਾਨ ਹੋਇਆ। ਤਾਰਾਂ ਦੀ ਥੱਲੇ ਜੀ ਨਾਲ ਹੀ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ।